ਪਾਠ ਚੌਥਾ, ਰੁੱਖ ਨੂੰ ਜਦ ਅੱਗ ਲੱਗੀ। ਉਦੇਸ਼: ਕਿਸੇ ਮੁਸੀਬਤ ਦੀ ਘੜੀ ਵਿੱਚ ਸਾਡੇ ਦੁਆਰਾ ਇਮਾਨਦਾਰੀ ਨਾਲ ਸਹਾਇਤਾ ਲਈ ਵਧਾਇਆ ਇੱਕ ਕਦਮ ਵੀ ਮੀਲ ਪੱਥਰ ਸਾਬਤ ਹੋ ਸਕਦਾ ਹੈ। ਰੁੱਖ ਨੂੰ ਜਦ ਅੱਗ ਲੱਗੀ, ਕੁੱਲ ਪਰਿੰਦੇ ਉੱਡ ਗਏ, ਉੱਡਣਾ ਹੀ ਸੀ। ਇੱਕ ਚਿੜੀ ਪਰ ਜਾਂਦੀ ਜਾਂਦੀ ਮੁੜ ਪਈ। ਉਸ ਦੇ ਮਨ ਵਿੱਚ ਸੋਚ ਆਈ, ਰੁੱਖ ਕੀ ਸੋਚੂ ਵਿਚਾਰਾ? ਉਸ ਨੂੰ ਲੱਗਾ ਰੁੱਖ ਦੇ ਪੱਤੇ ਜਿਵੇਂ ਹੋਣ ਹਜ਼ਾਰਾਂ ਅੱਖੀਆਂ, ਉੱਡਦਿਆਂ ਪੰਖੇਰੂਆਂ ਨੂੰ ਤੱਕਦੀਆਂ। ਕੋਲ ਇੱਕ ਤਲਾਬ ਸੀ। ਉਸਨੇ ਜਲ ਚੋਂ ਭਰ ਕੇ ਚੁੰਝਾਂ ਉਹ ਚਿੜੀ ਬਲ ਰਹੇ ਰੁੱਖ ਉੱਤੇ ਧਰੌਂਕਣ ਲੱਗ ਪਈ। ਕੋਲੋਂ ਦੀ ਕੋਈ ਮੁਸਾਫਰ ਲੰਘਿਆ, ਦੇਖ ਕੇ ਦ੍ਰਿਸ਼ ਡਰ ਗਿਆ। ਸੜ ਹੀ ਨਾ ਜਾਏ ਕਿਤੇ ਝੱਲੀ ਚਿੜੀ। ਕਹਿਣ ਲੱਗਾ, ਭੋਲੀਏ ਚਿੜੀਏ, ਤੂੰ ਸੋਚ, ਤੇਰੀਆਂ ਚੁੰਝ ਚੂਲੀਆਂ ਦੇ ਨਾਲ ਕੀ ਅੱਗ ਬਲਦੇ ਰੁੱਖ ਦੀ ਬੁਝ ਜਾਏਗੀ? ਜਾਣਦੀ ਆਂ ਐ ਮੁਸਾਫਿਰ, ਕਹਿਣ ਲੱਗੀ ਉਹ ਚਿੜੀ, ਮੇਰੀਆਂ ਚੁੰਝ ਚੂਲੀਆਂ ਦੇ ਨਾਲ ਤਾਂ ਅੱਗ ਬਲਦੇ ਬਿਰਖ ਦੀ ਬੁਝਣੀ ਨਹੀਂ। ਫੇਰ ਵੀ ਮੈਂ ਸੋਚਦੀ ਹਾਂ, ਜਦੋਂ ਜੰਗਲ ਦਾ ਇਤਿਹਾਸ ਲਿਖਿਆ ਜਾਏਗਾ, ਨਾਮ ਮੇਰਾ ਅੱਗ ਬੁਝਾਉਣ ਵਾਲਿਆਂ ਵਿੱਚ ਆਏਗਾ ਤੇ ਕਿਸੇ ਇਹਨਾਂ ਰੁੱਖਾਂ ਦੇ ਵਾਰਸ ਕਹਿਣਗੇ, ਸਾਨੂੰ ਜਦ ਲੱਗਦੀ ਹੈ ਅੱਗ, ਸਭ ਪਰਿੰਦੇ ਤ੍ਰਭਕ ਕੇ ਉੱਡਦੇ ਹੀ ਨੇ, ਪਰ ਕਈ ਮੁੜਦੇ ਵੀ ਨੇ। ਗੱਲ ਸੁਣ ਕੇ ਚਿੜੀ ਦੀ ਰਾਹਗੀਰ ਵੀ ਲੱਗ ਪਿਆ ਉਸ ਰੁੱਖ ਉੱਤੇ ਪਾਣੀ ਸੁੱਟਣ। ਹੋਰ ਤੇ ਇੱਕ ਹੋਰ ਤੇ ਇੱਕ ਹੋਰ ਰਾਹੀ ਆ ਗਿਆ ਤੇ ਪਰਿੰਦੇ ਵੀ ਹਜ਼ਾਰਾਂ ਪਰਤ ਆਏ। ਚੁੰਝਾਂ ਦੇ ਵਿੱਚ ਨੀਰ ਭਰ ਕੇ ਆਖਦੇ ਨੇ, ਬੁਝ ਗਈ ਸੀ ਅੱਗ ਬਲਦੇ ਬਿਰਖ ਦੀ। ਤੇ ਕਿਸੇ ਅਗਲੀ ਬਹਾਰ ਰੁੱਖ ਦੇ ਝੁਲਸੇ ਤਣੇ ਚੋਂ ਫੁੱਟ ਗਏ ਸੀ ਹਰੇ ਪੱਤੇ ਮਹੀਨ, ਜਿਸ ਤਰ੍ਹਾਂ ਕਿ ਹਰੇ ਅੱਖਰ ਹੋਣ ਕਾਲੇ ਸਫੇ ਤੇ। ਰੁੱਖ ਉਹ ਇੱਕ ਆਸ ਤੇ ਧਰਵਾਸ ਦੀ, ਕੋਸ਼ਿਸ਼ ਤੇ ਵਿਸ਼ਵਾਸ ਦੀ ਨਜ਼ਮ ਵਰਗਾ ਹੋ ਗਿਆ ਸੀ। ਮੇਰੀ ਮਾਂ ਨੇ ਇਹ ਸੁਣਾਈ ਸੀ ਕਹਾਣੀ ਤੇ ਕਿਹਾ ਸੀ, ਇਹ ਨਾ ਕਦੀ ਸਮਝੀਂ ਕਿ ਲਿੱਸਾ ਹੈ ਤੂੰ, ਇਹ ਕਦੀ ਨਾ ਸੋਚੀਂ ਕਿ ਕੱਲਾ ਹੈ ਤੂੰ। ਰੁੱਖ ਨੂੰ ਜਦ ਅੱਗ ਲੱਗੇ, ਉੱਡ ਪਵੀਂ ਪਰ ਮੁੜ ਪਵੀਂ, ਚੁੰਝ ਦੇ ਵਿੱਚ ਨੀਰ ਭਰ ਕੇ ਉਸ ਚਿੜੀ ਨੂੰ ਯਾਦ ਕਰਕੇ। ਕੀ ਸਿੱਖਿਆ? ਦ੍ਰਿੜ ਇਰਾਦੇ ਨਾਲ ਚੰਗੇ ਕੰਮ ਲਈ ਪੁੱਟਿਆ ਪਹਿਲਾ ਕਦਮ ਹੀ ਮੰਜ਼ਲ ਤੱਕ ਪਹੁੰਚਣ ਲਈ ਕਾਫੀ ਹੁੰਦਾ ਹੈ।